देखो फ्रेंड्स, सवेरे का टाइम है और हमारे गेट के मुरा मर गई बिल्ली। देखो, वो लग्या बस नू झटका, मैं क्या था ना।
ਇਹਨੂੰ ਹੁਣ ਆਪਾਂ ਦੱਬ ਕੇ ਆਉਂਗੇ ਵਿਚਾਰੀ ਨੂੰ।
हाँ, रात की गिरी भी होनी हो। ये देखो फ्रेंड्स, कितना अकड़ गई।
ਮੈਂ ਸਕੂਟੀ ਲਿਆਵਾਂ, ਸਕੂਟੀ ਤੇ ਰੱਖ ਕੇ ਲੈ ਜਾ।
ਦੰਦ ਨਿਕਲੇ ਹੋਏ, ਸ਼ੌਂਕ ਲੱਗਿਆ ਇਸ ਨੂੰ। ਉਹ ਉੱਪਰ ਤਾਰਾਂ ਆ ਨਾ ਉਸ ਤੇ। ਫਰੈਂਡਸ, ਪਾਪਾ ਜਾ ਰਹੇ ਸਕੂਟਰੀ ਪਾ।
ਇਹਨੂੰ ਛੱਡ ਕੇ ਆਵਾਂ।
देखो, इसके ਦੰਦ चिपके हुए। वो पापा, ਕੈੜੀ ਕੀ होगी। मेरे ख्याल तो फ्रेंड्स, यहाँ ते इसनू झटका लग्या, वो भी बिजली का। और सामने हो रही संगरांद और ਮੀਂਹ भी ਪੈ ਰਿਹਾ। फ्रेंड्स, मेरा फोन लिबड़ गया है। हेलो। और हम स्कूल के लिए रेडी हो रखे हैं और अंदर मम्मी का चल रहा है लाइव। चलो चलते हैं। ये हमारी फिशेज हैं, सुबह का टाइम है। रूप पढ़ रही, देखो जी, कल इसने कुछ नहीं करा, कुछ नहीं, अभी पढ़ने पर लग रही। और मम्मी का चल रहा है अंदर लाइव।
ਇੱਕ ਪਰੌਂਠਾ ਪਾਣਾ ਤੇ ਦੋ। ਜੋਤ। ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਅੱਜ ਹੈ ਜੀ ਸੰਗਰਾਂਦ, ਆਪ ਸਭ ਨੂੰ ਸੰਗਰਾਂਦ ਦੀਆਂ ਲੱਖ ਲੱਖ ਵਧਾਈਆਂ ਜੀ। ਔਰ ਫਿਲਹਾਲ ਬਾਰਿਸ਼ ਹੋ ਗਈ ਹੈ, ਠੰਡਾ ਮੌਸਮ ਹੋ ਗਿਆ, ਮੀਂਹ ਪੈ ਰਿਹਾ, ਦੇਖੋ ਮੀਂਹ ਪੈ ਰਿਹਾ ਹੈ। ਔਰ ਬੱਚੇ ਚਲੇ ਗਏ ਮੇਰੇ ਸਕੂਲ ਔਰ ਮੈਂ ਹੁਣ ਬਾਕੀ ਦੇ ਕੰਮ ਪੈਂਡਿੰਗ ਹੈ ਜਿਹੜੇ, ਉਹ ਸਾਰੇ ਨਿਬੇੜਨੇ ਆ। ਔਰ ਮੇਰੇ ਹਸਬੈਂਡ ਮੈਨੂੰ ਲੱਗ ਰਿਹਾ ਗੱਡੀ ਮੋੜ ਰਹੇ ਤੇ ਦੇਖ ਰਹੀ ਹਾਂ, ਹੈ ਗੱਡੀ ਅੱਛਾ ਅੰਦਰ ਹੈ, ਮੋੜੀ ਨਹੀਂ। और ये मोड़ रहे हैं ਗੱਡੀ, ਗੁਰਦੁਆਰਾ ਸਾਹਿਬ ਹੋ ਰਿਹਾ ਪਾਠ, ਕਿਉਂਕਿ ਅੱਜ ਸੰਗਰਾਂਦ ਹੈ। ਔਰ ਬਾਰਿਸ਼ ਵੀ ਆ ਗਈ ਆ, ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਆ ਬਈ। ਲੋ ਜੀ, ਇਹ ਗਾੜੀ ਮੋੜ ਰਹੇ ਆ। ਵਧੀਆ ਮੌਸਮ ਹੋਇਆ ਵਾ ਨਾ, ਬਹੁਤ ਵਧੀਆ ਮੌਸਮ, ਠੰਡਾ ਮੌਸਮ ਹੋ ਗਿਆ, ਬਾਰਿਸ਼ ਹੋ ਰਹੀ ਆ, ਮੀਂਹ ਪੈ ਰਿਹਾ ਆ। ਔਰ ਮੇਰੇ ਭਾਂਡੇ ਪਏ ਆ ਮਾਂਜਣੇ ਵਾਲੇ ਹਲੇ। ਪਹਿਲਾਂ ਮੀਂਹ ਲੱਗ ਗਈ ਦੇਖਣ, ਮੈਂ ਕਿਹਾ ਚੱਲ ਪਹਿਲਾਂ ਬਾਰਿਸ਼ ਦੇਖਦੀ ਆ ਤੇ ਥੋੜਾ ਸਾ ਭੀਗ ਜਾਣਾ ਚਾਹੀਏ। ਦਿਲ ਤਾਂ ਕਰਦਾ ਕਿ ਭਿੱਜਾਂ, ਪਰ ਕੰਮ ਕਰਨਾ ਬਈ, ਫਿਰ ਅੰਦਰ ਨਹੀਂ ਵੜ ਹੋਣਾ ਹਨਾ। ਤੇ ਫਿਲਹਾਲ ਬਾਰਿਸ਼ ਹੋ ਰਹੀ ਆ ਬਾਹਰ ਔਰ ਕੱਪੜੇ ਵੀ ਪਏ ਆ ਮੇਰੇ ਧੋਣ ਵਾਲੇ, ਭਾਂਡੇ ਵੀ ਪਏ ਆ, ਝਾੜੂ ਵੀ ਪਿਆ, ਸਾਰਾ ਕੰਮ ਪਿਆ ਹਲੇ ਮੇਰਾ। ਹਲੇ ਮੇਰੇ ਹਸਬੈਂਡ ਨੇ ਜਾਣਾ ਆ ਆਫਿਸ ਤੇ ਬੱਚੇ ਚਲੇ ਗਏ ਆ ਸਕੂਲ।
ढेरों बारिश, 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 बारिश में हम तुम मिले इस तरह, बारिश में हम तुम मिले इस तरह। लो जी, लो जी, आगे बैक, आगे बैक, आगे। बारिश हो गई ढेरों, ਮੀਂਹ ਪੜ ਗਿਆ ਮੀਂਹ। ਲੋ ਜੀ ਫਰੈਂਡਸ, ਕੰਮ ਧੰਦਾ ਹੋ ਗਿਆ ਮੇਰਾ ਸਾਰਾ ਫਿਨਿਸ਼ ਔਰ ਮੈਂ ਲੱਗੀ ਤੀ ਧੋਣ ਕੱਪੜੇ, ਲਾਈਟ ਚਲੀ ਗਈ। ਮਸ਼ੀਨ ਚਲਾਈ ਵੀ ਤੀ ਮੈਂ ਔਰ ਲਾਈਟ ਚਲੀ ਗਈ। ਫਿਲਹਾਲ ਦੇਖੋ ਲਾਈਟ ਕਿੰਨੇ ਵਜੇ ਆਏਗੀ। ਕੱਪੜੇ ਤਾਂ ਮੇਰੇ ਧੋਏ ਪਏ ਆ, ਬਸ ਡਰਾਈ ਕਰਨੇ ਆ, ਡਰਾਈ ਕਰਨੇ ਤੇ ਔਰ ਲਾਈਟ ਚਲੀ ਗਈ, ਹਨਾ। ਔਰ ਅੱਜ ਨਾ ਦੇਖੀ ਸਾਡੇ ਦਰਵਾਜ਼ੇ ਕੇ ਮੂਹਰੇ ਨਾ, ਗੇਟ ਕੇ ਮੂਹਰੇ ਬਿੱਲੀ ਮਰੀ ਪਈ ਤੀ। ਬਿੱਲੀ ਤੁਸੀਂ ਵੀਡੀਓ ਦੇਖੀ ਹੈ ਨਾ ਜੋਤ ਕੀ, ਔਰ ਉਹਨੇ ਜੋਤ ਨੇ ਸ਼ੂਟ ਕਰੀ ਹੈ। ਉਹ ਬਿੱਲੀ ਮਰੀ ਪਈ ਤੀ, ਅਸੀਂ ਸਵੇਰੇ ਉੱਠ ਕੇ ਹੀ ਦੇਖੀ ਹੈ। ਔਰ ਫਿਰ ਬਬਜੋਤ ਕੇ ਪਾਪਾ ਬਾਹਰ ਗੇਰ ਕੇ ਆਏ ਆ ਉਹਨੂੰ ਮਰੀ ਵੀ ਨੂੰ। ਪਤਾ ਨਹੀਂ ਕਿਸੇ ਨੇ ਮਾਰ ਕੇ ਗੇਰ ਦੀ ਵੀ ਗੇਟ ਕੇ ਮੂਹਰੇ, ਪਤਾ ਨਹੀਂ ਆਪਣੇ ਆਪ ਮਰੀ ਹੈ, ਪਤਾ ਨਹੀਂ ਤਾਂ ਕਰੰਟ ਲੱਗਿਆ ਹਨਾ ਤਾਰਾਂ ਦਾ, ਕੋਈ ਪਤਾ ਨਹੀਂ, ਵਿਚਾਰੀ ਮਰ ਗਈ ਹਨਾ ਬਿੱਲੀ। ਸਵੇਰੇ ਸਵੇਰੇ ਜਦ ਮੈਂ ਉੱਠੀ ਨਾ, ਮੈਨੂੰ ਲੱਗ ਰਿਹਾ ਤਾ ਵੀ ਗੇਟ ਕੇ ਮੂਹਰੇ ਕੋਈ ਚੀਜ਼ ਪਈ ਹੈ, ਪਰ ਮੇਰੇ ਹਸਬੈਂਡ ਨੇ ਜਦੋਂ ਗੇਟ ਖੋਲ੍ਹਿਆ ਨਾ ਸਵੇਰੇ ਔਰ ਬੱਚਿਆਂ ਨੂੰ ਸਕੂਲ ਛੱਡਣ ਜਾਣਾ ਤਾਂ ਜਦ ਦੇਖਿਆ ਦਰਵਾਜ਼ੇ ਕੇ ਮੂਹਰੇ ਬਿੱਲੀ ਮਰੀ ਪਈ ਤੀ। ਔਰ ਚਲੋ ਵਿਚਾਰੀ ਕਾ ਆਖਰੀ ਦਿਨ ਥਾ ਅੱਜ ਹਨਾ। ਔਰ ਫਾਈਨਲੀ ਬੱਚੇ ਮੇਰੇ ਆਉਂਗੇ 2 ਵਜੇ। ਔਰ ਕੱਪੜੇ ਮੇਰੇ ਇੰਨਾ ਢੇਰ ਲੱਗਿਆ ਪਿਆ ਨਾ, ਧੋ ਤਾਂ ਦਏ, ਡਰਾਈ ਕਰਨੇ ਆ ਮਸ਼ੀਨ 'ਚ, ਕਿਉਂਕਿ ਮੌਸਮ ਖਰਾਬ ਹੈ ਨਾ, ਆਪਾਂ ਐਵੇਂ ਗਿੱਲੇ ਸੁੱਕਣੇ ਨਹੀਂ ਪਾ ਸਕਦੀ ਮੈਂ, ਕਿਉਂਕਿ ਮੌਸਮ ਖਰਾਬ ਹੈ, ਕਦੀ ਮੀਂਹ ਆ ਜਾਂਦਾ, ਕਦੇ ਹਟ ਜਾਂਦਾ ਹੈ। ਇਸ ਕਰਕੇ ਮੈਂ ਡਰਾਈ ਕਰੂੰਗੀ ਮਸ਼ੀਨ 'ਚ ਕੱਪੜੇ। ਔਰ ਲਾਈਟ ਆ ਜਾਵੇ ਬਸ, ਲਾਈਟ ਗਈ ਵੀ ਹੈ, ਦੇਖੋ ਐਕੁਆਰੀਅਮ ਵੀ ਬੰਦ ਪਿਆ ਹੈ, ਲਾਈਟ ਚਲੀ ਗਈ। तो ਫਾਈਨਲੀ ਠੰਡੀ ਹਵਾ ਆ ਰਹੀ ਹੈ ਬਾਹਰ, ਮੌਸਮ ਬੜਾ ਵਧੀਆ ਹੋਇਆ ਵਾ ਅੱਜ, ਬਹੁਤ ਵਧੀਆ ਮੌਸਮ ਹੈ। ਔਰ ਲਾਈਟ ਚਲੀ ਗਈ, ਮੈਂ ਸੋਚ ਰਹੀ ਲਾਈਟ ਆ ਜਾਵੇ, ਫਿਰ ਆਪਾਂ ਵੀ ਕੱਪੜੇ ਡਰਾਈ ਕਰੇ ਆ ਜਿਹੜੇ ਸੁੱਕਣੇ ਪਾ ਦਈਏ, ਕਿਉਂਕਿ ਹਵਾ ਚੱਲ ਰਹੀ ਹੈ, ਹਵਾ ਦੇ ਨਾਲ ਹੀ ਸੁੱਕ ਜਾਣੇ ਆ ਕੱਪੜੇ। ਬਟ ਲਾਈਟ ਦੇਖ ਰਹੀ ਆ, ਲਾਈਟ ਆ ਜਾਵੇ ਤਾਂ ਵਧੀਆ ਆ। ਔਰ ਤਾਂ ਲੋ ਜੀ, ਸਵੇਰ ਦੀ ਨਾ ਲਾਈਟ ਗਈ ਵੀ ਤੀ, ਲਾਈਟ ਹੁਣ ਆਈ ਹੈ। ਔਰ ਹੁਣ ਮੈਂ ਕੱਪੜੇ ਧੋਏ ਆ ਜੀ ਮਸ਼ੀਨ ਦੇ ਵਿੱਚ ਤੇ ਕੋਠੇ ਤੇ ਸੁੱਕਣੇ ਪਾਉਂਗੀ, ਕਿਉਂਕਿ ਠੰਡੀ ਹਵਾ ਚੱਲ ਰਹੀ ਹੈ, ਬਹੁਤ ਵਧੀਆ ਹਵਾ ਚੱਲ ਰਹੀ ਹੈ। ਔਰ ਕੋਠੇ ਪਰ ਸੁੱਕਣੇ ਪਾ ਦੇਣੇ ਆ ਮੈਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਵੇਰੇ ਮੀਂਹ ਪਿਆ ਨਾ ਬਹੁਤ ਜ਼ਿਆਦਾ, ਔਰ ਮੀਂਹ ਪੈਣ ਦੇ ਕਾਰਨ ਨਾ ਲਾਈਟ ਚਲੀ ਗਈ ਤੀ ਔਰ ਲਾਈਟ 2-3 ਘੰਟੇ ਬਾਅਦ ਆਈ ਹੈ। ਫਿਲਹਾਲ ਹੁਣ ਮੈਂ ਕੱਪੜੇ ਸੁੱਕਣੇ ਪਾ ਰਹੀ ਹਾਂ ਜੀ। ਮੇਰਾ ਸਾਰਾ ਕੰਮ ਤਾਂ ਨਿਬੜ ਗਿਆ ਤਾ ਬੱਚੇ ਸਕੂਲ ਭੇਜ ਕੇ, ਬਸ ਕੱਪੜੇ ਕੱਪੜੇ ਰਹਿ ਗਏ ਤੇ ਧੋਣੇ। ਲਾਈਟ ਚਲੀ ਗਈ, ਲਾਈਟ ਆਈ ਹੈ ਜੀ 12:30 ਵਜੇ, 12:30 ਵਜੇ ਲਾਈਟ ਆਈ ਹੈ ਔਰ 12:30, 12:45 ਵਜੇ ਦਾ ਟਾਈਮ ਹੋ ਰਿਹਾ ਹੁਣ। ਮੈਂ ਕੱਪੜੇ ਸੁੱਕਣੇ ਪਾ ਰਹੀ ਹਾਂ ਕੋਠੇ ਤੇ ਔਰ ਬੱਚਿਆਂ ਦਾ ਟਾਈਮ ਵੀ ਹੋ ਗਿਆ ਸਕੂਲ ਤੋਂ ਆਉਣ ਦਾ, ਨਾਲ ਦੀ ਨਾਲ ਰੋਟੀ ਦਾ ਹੋ ਜਾਣਾ। ਹੁਣ ਕੱਪੜੇ ਸੁੱਕਣੇ ਪਾਂਦੀ ਪਾਂਦੀ ਨੂੰ ਮੈਨੂੰ 1 ਵੱਜ ਜਾਣੇ ਆ ਤੇ ਉਸ ਤੋਂ ਬਾਅਦ ਮੈਂ ਹੇਠਾਂ ਉਤਰ ਕੇ ਰੋਟੀ ਬਣਾਉਂਗੀ ਬੱਚਿਆਂ ਲਈ। ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਕਿੰਨਾ ਪਿਆਰਾ ਲੱਗ ਰਿਹਾ ਹਨਾ, ਬਹੁਤ ਪਿਆਰਾ ਲੋਕੇਸ਼ਨ ਹੈ ਜੀ ਬੈਕ ਸਾਈਡ ਦਾ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਸਾਡੇ ਘਰ ਦੇ ਨੇੜੇ ਗੁਰੂ ਘਰ ਹੈ।
ਔਰ ਸਾਨੂੰ ਹਰ ਰੋਜ਼ ਦਰਸ਼ਨ ਹੁੰਦੇ ਆ ਗੁਰੂ ਘਰ ਦੇ। ਤੇ ਲੋ ਜੀ, ਕੱਪੜੇ ਸੁੱਕਣੇ ਆਪਾਂ ਨੇ ਪਾਤੇ ਆ ਤੇ ਹੁਣ ਚੱਲਦੇ ਆ ਆਪਾਂ ਹੇਠਾਂ, ਕਿਉਂਕਿ ਬੱਚਿਆਂ ਲਈ ਰੋਟੀ ਵੀ ਬਣਾਣੀ ਹੈ। ਤੋ ਜਸਟ ਕੱਪੜੇ ਸੁੱਕਣੇ ਪਾਤੇ ਆ, ਹਵਾ ਚੱਲ ਰਹੀ ਹੈ ਬਹੁਤ ਸੋਹਣੀ ਤੇ ਕੱਪੜੇ ਵੀ ਸੁੱਕ ਜਾਣੇ ਆ ਕਿਉਂਕਿ ਹਵਾ ਵਧੀਆ ਚੱਲ ਰਹੀ ਹੈ। ਔਰ ਫਾਈਨਲੀ ਭਵਜੋਤ ਔਰ ਰੂਪੈਂਜਲ ਕਾ ਟਾਈਮ ਹੋ ਗਿਆ ਸਕੂਲ ਤੇ ਆਣ ਦਾ। ਔਰ ਮੌਸਮ ਠੰਡਾ ਹੋਇਆ ਵਾ ਕਿਉਂਕਿ ਮੀਂਹ ਪਿਆ ਤਾ। ਔਰ ਫਿਲਹਾਲ ਮੈਂ ਕੱਪੜੇ ਸੁੱਕਣੇ ਪਾਤੇ ਆ, ਲਾਈਟ ਲੇਟ ਆਈ ਅੱਜ, ਲਾਈਟ ਚਲੀ ਗਈ ਥੀ। ਔਰ ਹੁਣ ਮੈਂ ਬਣਾਣੀ ਆ ਰੋਟੀ, ਹੇਠਾਂ ਉਤਰ ਕੇ ਰੋਟੀ ਬਣਾਈਏ ਆਪਾਂ, ਕਿਉਂਕਿ ਬੱਚਿਆਂ ਦਾ ਟਾਈਮ ਹੋ ਗਿਆ ਸਕੂਲ ਤੋਂ ਆਣ ਦਾ। ਬਣਾਈਏ ਜੀ ਰੋਟੀ ਰੂਟੀ, ਚੱਲੀਏ ਹੇਠਾਂ ਆਪਾਂ। ਚਲੋ ਜੀ, ਫੁਲਕੇ ਬਣਾਈਏ ਫਟਾਫਟ। ਆਪਾਂ ਨੇ ਸਵੇਰੇ ਬਣਾਏ ਤੇ ਜੀ ਆਲੂ ਵਾਲੇ ਪਰੌਂਠੇ, ਫਿਲਹਾਲ ਆਟਾ ਪਿਆ ਆਲੂ ਵਾਲਿਆਂ ਦਾ ਹੀ, ਆਪਾਂ ਵਹੀ ਬਣਾਉਂਦੇ ਆ। ਹੁਣ ਚਾਹ ਬਣਾਉਂਦੇ ਆ ਕੜਕ ਜੀ ਔਰ ਬਣਾਉਂਦੇ ਆ ਪਰੌਂਠੇ ਨਾਲ ਦੀ ਨਾਲ। ਤੇ ਚਲੋ ਜੀ ਰਸੋਈ ਦੇ ਵਿੱਚ। तो जस्ट Roop and Jot का आने का टाइम हो गया, वही देख रही थी मैं। ਔਰ ਆਣ ਵਾਲੀਆਂ ਦੋਨੋਂ ਭੈਣਾਂ, ਖੜ ਗਈ ਮੈਂ ਦਰਵਾਜ਼ੇ ਮੂਹਰੇ, ਚੱਪਲ ਪਾ ਆਵਾਂ ਹੁਣ, ਨੰਗੇ ਪੈਰ ਆ ਗਈ, ਚੱਪਲ ਮੈਂ ਪਾ ਕੇ ਨਹੀਂ ਆਈ, ਚੱਪਲ ਪਾ ਕੇ ਆਵਾਂ ਬਈ ਚੱਪਲ। ਬੱਚਿਆਂ ਦਾ ਟਾਈਮ ਹੋ ਗਿਆ ਆਣੇ ਦਾ, आने वाले हैं मेरे बच्चे। ਉੱਪਰ ਹੋ ਗਿਆ, ਲੈ ਕੇ ਆਈਏ, ਲੈ ਕੇ ਆਈਏ। ਧੁੱਪ ਜੀ ਨਿਕਲ ਗਈ, ਪਹਿਲਾਂ ਮੌਸਮ ਖਰਾਬ ਤਾਂ, ਹੁਣ ਇੱਕਦਮ ਧੁੱਪ ਨਿਕਲੀ ਹੈ। ਤਾਂ ਡਰੈਸਾਂ ਵੀ ਧੋਣੀਆਂ ਬੱਚਿਆਂ ਕੀ ਮੈਂ, ਹੁਣ ਆਉਂਗੇ ਨਾ ਫਿਰ ਉਹਨਾਂ ਕੀ ਡਰੈਸਾਂ ਧੋ ਦੇਣੀਆਂ ਦੋਨਾਂ ਕੀਆਂ, ਔਰ ਮੇਰੇ ਹਸਬੈਂਡ ਵੀ ਆਏਂਗੇ, ਉਹਨਾਂ ਕੀ ਵੀ ਡਰੈਸ ਧੋ ਦੇਣੀ ਆ ਪਹਿਲਾਂ ਹੀ, ਫਿਰ ਆਪਣਾ ਸੰਡੇ ਨੂੰ ਧੋਣੇ ਆ ਸਿੱਧੇ ਕੱਪੜੇ, 2-3 ਦਿਨਾਂ ਕੀ ਰੇਚਕੀ ਹੈ, ਫਿਰ ਆਪਾਂ ਸੰਡੇ ਨੂੰ ਹੀ ਧੋਵਾਂਗੇ ਸਿੱਧੇ। ਕਿਹਨੇ ਦਈ ਆਈਸਕ੍ਰੀਮ? ਲੋ ਜੀ, ਬੱਚੇ ਆ ਗਏ ਆ। ਕਿਹਨੇ ਦਈ ice cream?
I love you.
Love you, love you too बेटा। मुझे मेरा बेटा लव you दे रहा है। ये लव you है। ये कि ਓਏ, ਕਿੰਨਾ ਪਿਆਰਾ ਬਣਾਇਆ ਹੋਇਆ ਹੈ, ਕਿਹਨੇ ਬਣਾਇਆ?
ਰੋਜ਼।
ਕਿੰਨਾ ਪਿਆਰਾ ਹੈ। आप संभाल के रख लो इसਨੂੰ। अच्छा, आज मम्मा ने ना परोंठे बनाए हैं आलू वाले, फिर चाय के साथ पी खाएंगे। और कित्थे चला गया?
ਆਲੂ ਵਾਲੇ ਨਹੀਂ ਆ, ਪਿਆਜ਼ ਵਾਲੇ ਆ।
कहाँ गया? आप क्या खाओगे अभी? पहले कपड़े चेंज करो पुत्त, फ्रिज बाद में खोलना। लड्डू खाएगा? बनाना भी ਪਿਆ, बनाना।
ना, बेकार।
हाँ, बोतल पानी की।
लड्डू अच्छे हैं।
लड्डू अच्छे हैं। लो जी, बंदा पानी की बोतल भी अपनी आप ले आया। कितने मार्क्स आए?
यो कल्ले को आंसर लिखे हुए।
वाह, 9 में से 8.5 है मेरा पुत्तर। Thank you बेटा।
गुग्गू जैसे हो ले, गुग्गू।
गुग्गू जैसे कैसे मेरे बाल? चलो, कपड़े वगैरह चेंज कर लो मेरे बेटे, ठीक है? चलो जी, ਚੇਂਜਿੰਗ ਫੇਂਜਿੰਗ ਕਰ ਲਈ ਆਪਾਂ। ਆਛੂ।
ਅੱਛੂ। ਲੋ ਜੀ, ਫਾਈਨਲੀ ਬੱਚੇ ਮੇਰੇ ਆ ਗਏ ਆ ਘਰ ਔਰ ਏਸੀ ਔਨ ਕਰਿਆ ਕਿਉਂਕਿ ਗਰਮੀ ਬਹੁਤ ਲੱਗ ਰਹੀ ਹੈ। ਸਵੇਰੇ ਮੀਂਹ ਵੀ ਬਹੁਤ ਪਿਆ ਤਾ ਔਰ ਗਰਮੀ ਉਸ ਤੇ ਜ਼ਿਆਦਾ ਮਤਲਬ ਬਹੁਤ ਹੋ ਗਈ। ਹਾਏ, ਮੇਰਾ ਗਲਾ ਠੀਕ ਹੋ ਗਿਆ। ਓਏ, ਮੇਰਾ ਗਲਾ ਠੀਕ ਹੋ ਗਿਆ, अब ਮੈਂ ਵਧੀਆ ਬੋਲ ਰਹੀ ਹਾਂ ਨਾ? ਫੇਰ ਹੋ ਗਿਆ, ਫੇਰ ਹੋ ਗਿਆ, ਨਜ਼ਰ ਲੱਗ ਗਈ। ਲੋ ਜੀ, ਰੂਪ ਖਾ ਰਹੀ ਆ ਵਿਆਹ ਕੇ ਲੱਡੂ ਔਰ ਜੋਤ ਚਲਾ ਰਹੀ ਆ ਫੋਨ। ਹੁਣ ਇਹ ਰੈਸਟ ਕਰੂੰਗੀ 1 ਘੰਟਾ, 3:30, 3 ਕੁ ਵਜੇ ਆਪਣਾ।
दीदी टीवी देख रही थी, मैं फोन चला।
हाँ, दीदी टीवी देख रही है और ये फोन चला रही है। मैडम, ये क्या कर रही है? ਕੌਲੀ ਲੈ, ਖਿੰਡਣੇ का नहीं, ਕੌਲੀ ਲੈ ਕੇ ਚੱਲ। ਚਲੋ ਜੀ, ਆਪਾਂ ਕਰਦੇ ਹਾਂ ਵਲੌਗ the and ਔਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਕੇ ਲਈ ਬਾਏ ਬਾਏ। ਬੱਚੇ ਆ ਚੁੱਕੇ ਆ ਮੇਰੇ ਔਰ ਹੁਣ ਰੈਸਟ ਕਰੂੰਗੇ। ਔਰ ਰੂਪੈਂਜਲ ਕਹਿ ਰਹੀ ਬਾਏ, ਲਾਈਕ, ਕਮੈਂਟ, ਚੈਨਲ को ਸਬਸਕ੍ਰਾਈਬ। हाँ, <laughs> ਬਾਏ ਬਾਏ। ਲੱਡੂ ਖਾ ਲਓ ਸਾਰੇ ਜਣੇ।
हाँ।
ਆ ਦੀਦੀ ਨੂੰ ਖਿਲਾ ਦਿਆ।
तो फ्रेंड्स, कल मेरी बहन मेरे साथ ट्यूशन गई थी।
तो ट्यूशन पे जाके कैसा लग्या?
ਅੱਕ ਗਈ।
ਅੱਕ ਗਈ। ਪਹਿਲੇ ਦਿਨ ਟਿਊਸ਼ਨ ਗਈ, ਪਹਿਲੇ ਦਿਨ ਦਿਲ ਨਹੀਂ ਲੱਗਿਆ ਹੈਗਾ ਰੂਪ ਦਾ। ਪਰ ਜੋਤ ਜਾਏਗੀ, ਜੋਤ ਲੱਗ ਗਈ ਆ ਪ੍ਰੋਪਰ। ਔਰ ਜੋਤ ਪੁੱਤ ਧਿਆਨ ਤੇ ਪੜ੍ਹੇਗਾ, ਠੀਕ ਹੈ? ਧਿਆਨ ਤੇ ਯਾਦ ਕਰਨਾ, ਹੁਣ ਪੇਪਰ ਸ਼ੁਰੂ ਹੈ ਕਿ ਹਾਂ ਮੈਂ ਕਿ ਧਿਆਨ ਤੇ ਪੜ੍ਹਿਆ ਕਰੋ। ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।